ਪੰਜਾਬ ਦੇ ਵਿੱਚ ਗੈਰ ਕਾਨੂੰਨੀ ਖਨਨ ਅਤੇ ਮਾਈਨਿੰਗ ਮਾਫੀਆ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਸਿੱਧਾ ਵਾਰ ਕੀਤਾ ਹੈ। ਪੁਰਾਣੀ ਭ੍ਰਿਸ਼ਟ ਮਾਈਨਿੰਗ ਪ੍ਰਣਾਲੀ ਨੂੰ ਖਤਮ ਕਰਕੇ ਹੁਣ ਲਾਗੂ ਕੀਤੀ ਗਈ ਹੈ ਪਾਰਦਰਸ਼ੀ ਆਨਲਾਈਨ ਨਿਲਾਮੀ ਪ੍ਰਣਾਲੀ। ਦੱਸ ਦਈਏ ਕਿ ਇਸ ਨਵੀਂ ਵਿਵਸਥਾ ਦੇ ਨਾਲ ਨਾ ਸਿਰਫ ਮਾਫੀਆ ਰਾਜ ਤੇ ਲਗਾਮ ਲੱਗੇਗੀ, ਸਗੋਂ ਸਰਕਾਰ ਨੂੰ ਸਿੱਧਾ ਰਾਜਸਵ ਵੀ ਮਿਲੇਗਾ ਅਤੇ ਖਣਿਜ ਸਰੋਤਾਂ ਦਾ ਇਸਤੇਮਾਲ ਹੁਣ ਮਾਫੀਆ ਨਹੀਂ, ਲੋਕਾਂ ਦੇ ਹਿੱਤ ਦੇ ਵਿੱਚ ਹੋਏਗਾ। ਦੱਸ ਦਈਏ ਕਿ ਆਪ ਸਰਕਾਰ ਨੇ ਪੰਜਾਬ ਦੇ ਵਿੱਚ ਖਨਨ ਵਿਵਸਥਾ ਦੇ ਵਿੱਚ ਇਤਿਹਾਸਿਕ ਬਦਲਾਅ ਕਰਦੇ ਹੋਏ ਪਾਰਦਰਸ਼ੀ ਆਨਲਾਈਨ ਨਿਲਾਮੀ ਸ਼ੁਰੂ ਕੀਤੀ ਹੈ। ਇਸ ਦੇ ਨਾਲ ਮਾਫੀਆ ਰਾਜ ਖਤਮ ਹੋਏਗਾ ਤੇ ਸਰਕਾਰ ਨੂੰ ਸਿੱਧਾ ਰਾਜਸਵ ਮਿਲਣਾ ਸ਼ੁਰੂ ਹੋ ਜਾਏਗਾ। ਪੁਰਾਣੀ ਭ੍ਰਿਸ਼ਟ ਨਿਲਾਮੀ ਪ੍ਰਣਾਲੀ ਨੂੰ ਖਤਮ ਕਰਕੇ ਹੁਣ ਦਾਮਾਂ ਦੇ ਆਧਾਰ ਤੇ ਬੋਲੀ ਲਾਗੂ ਕੀਤੀ ਗਈ ਹੈ। ਇਸ ਦੇ ਨਾਲ ਨਕਲੀ ਬੋਲੀਦਾਰ ਬਾਹਰ ਹੋ ਜਾਣਗੇ ਅਤੇ ਸਿਰਫ ਗੰਭੀਰ ਅਤੇ ਇਮਾਨਦਾਰ ਲੋਕਾਂ ਨੂੰ ਹੀ ਕੰਮ ਮਿਲੇਗਾ। ਨਵੀਂ ਵਿਵਸਥਾ ਦੇ ਵਿੱਚ ਅਗਾਊਂ ਭੁਗਤਾਨ ਅਤੇ ਪਹਿਲਾਂ ਤੋਂ ਰਾਇਲਟੀ ਜਮ੍ਹਾਂ ਕਰਵਾਉਣਾ ਲਾਜ਼ਮੀ ਕੀਤਾ ਗਿਆ ਹੈ। ਇਸ ਦੇ ਨਾਲ ਸਰਕਾਰ ਦਾ ਨੁਕਸਾਨ ਰੁਕਿਆ ਹੈ ਅਤੇ ਗੈਰ ਕਾਨੂੰਨੀ ਖਨਨ ਤੇ ਪ੍ਰਭਾਵਸ਼ਾਲੀ ਕੰਟਰੋਲ ਹੋਏਗਾ। ਦੱਸ ਦਈਏ ਕਿ ਹੁਣ ਵਾਤਾਵਰਣੀ ਮਨਜ਼ੂਰੀ ਦੀ ਜ਼ਿੰਮੇਵਾਰੀ ਬੋਲੀ ਲਗਾਉਣ ਵਾਲੇ ਦੀ ਹੋਏਗੀ। ਖਨਨ ਪੱਟੇ ਦੀ ਮਿਆਦ ਪੰਜ ਸਾਲ ਕਰ ਦਿੱਤੀ ਗਈ ਹੈ ਅਤੇ ਚਰਨਬੱਧ ਤਰੀਕੇ ਦੇ ਨਾਲ ਸੌ ਤੋਂ ਵੱਧ ਨਵੀਆਂ ਸਾਈਟਾਂ ਨਿਲਾਮੀ ਦੇ ਵਿੱਚ ਲਿਆਂਦੀਆਂ ਜਾਣਗੀਆਂ। ਸੀ ਆਰ ਐਮ ਐਸ ਅਤੇ ਐਲ ਐਮ ਐਸ ਵਰਗੀਆਂ ਨਵੀਆਂ ਪ੍ਰਣਾਲੀਆਂ ਦੇ ਨਾਲ ਇਹ ਸੁਧਾਰ ਪੰਜਾਬ ਦੇ ਖਨਨ ਸੈਕਟਰ ਦੀ ਤਸਵੀਰ ਬਦਲ ਦੇਣਗੇ। ਗੈਰ ਕਾਨੂੰਨੀ ਖਨਨ ਰੁਕੇਗਾ, ਇਕੱਠੇਦਾਰੀ ਖਤਮ ਹੋਏਗੀ ਅਤੇ ਖਣਿਜ ਸਰੋਤਾਂ ਦੀ ਵਰਤੋਂ ਹੁਣ ਮਾਫੀਆ ਨਹੀਂ, ਸਗੋਂ ਲੋਕਾਂ ਦੇ ਹਿੱਤਾਂ ਦੇ ਵਿੱਚ ਹੋਏਗੀ। ਪੰਜਾਬ ਦੇ ਵਿੱਚ ਗੈਰ ਕਾਨੂੰਨੀ ਖਨਨ ਅਤੇ ਮਾਈਨਿੰਗ ਮਾਫੀਆ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਸਿੱਧਾ ਵਾਰ ਕੀਤਾ ਹੈ। ਪੁਰਾਣੀ ਭ੍ਰਿਸ਼ਟ ਮਾਈਨਿੰਗ ਪ੍ਰਣਾਲੀ ਨੂੰ ਖਤਮ ਕਰਕੇ ਹੁਣ ਲਾਗੂ ਕੀਤੀ ਗਈ ਹੈ ਪਾਰਦਰਸ਼ੀ ਆਨਲਾਈਨ ਨਿਲਾਮੀ ਪ੍ਰਣਾਲੀ। ਦੱਸ ਦਈਏ ਕਿ ਇਸ ਨਵੀਂ ਵਿਵਸਥਾ ਦੇ ਨਾਲ ਨਾ ਸਿਰਫ ਮਾਫੀਆ ਰਾਜ ਤੇ ਲਗਾਮ ਲੱਗੇਗੀ, ਸਗੋਂ ਸਰਕਾਰ ਨੂੰ ਸਿੱਧਾ ਰਾਜਸਵ ਵੀ ਮਿਲੇਗਾ ਅਤੇ ਖਣਿਜ ਸਰੋਤਾਂ ਦਾ ਇਸਤੇਮਾਲ ਹੁਣ ਮਾਫੀਆ ਨਹੀਂ, ਲੋਕਾਂ ਦੇ ਹਿੱਤ ਦੇ ਵਿੱਚ ਹੋਏਗਾ। ਦੱਸ ਦਈਏ ਕਿ ਆਪ ਸਰਕਾਰ ਨੇ ਪੰਜਾਬ ਦੇ ਵਿੱਚ ਖਨਨ ਵਿਵਸਥਾ ਦੇ ਵਿੱਚ ਇਤਿਹਾਸਿਕ ਬਦਲਾਅ ਕਰਦੇ ਹੋਏ ਪਾਰਦਰਸ਼ੀ ਆਨਲਾਈਨ ਨਿਲਾਮੀ ਸ਼ੁਰੂ ਕੀਤੀ ਹੈ। ਇਸ ਦੇ ਨਾਲ ਮਾਫੀਆ ਰਾਜ ਖਤਮ ਹੋਏਗਾ ਤੇ ਸਰਕਾਰ ਨੂੰ ਸਿੱਧਾ ਰਾਜਸਵ ਮਿਲਣਾ ਸ਼ੁਰੂ ਹੋ ਜਾਏਗਾ। ਪੁਰਾਣੀ ਭ੍ਰਿਸ਼ਟ ਨਿਲਾਮੀ ਪ੍ਰਣਾਲੀ ਨੂੰ ਖਤਮ ਕਰਕੇ ਹੁਣ ਦਾਮਾਂ ਦੇ ਆਧਾਰ ਤੇ ਬੋਲੀ ਲਾਗੂ ਕੀਤੀ ਗਈ ਹੈ। ਇਸ ਦੇ ਨਾਲ ਨਕਲੀ ਬੋਲੀਦਾਰ ਬਾਹਰ ਹੋ ਜਾਣਗੇ ਅਤੇ ਸਿਰਫ ਗੰਭੀਰ ਅਤੇ ਇਮਾਨਦਾਰ ਲੋਕਾਂ ਨੂੰ ਹੀ ਕੰਮ ਮਿਲੇਗਾ। ਨਵੀਂ ਵਿਵਸਥਾ ਦੇ ਵਿੱਚ ਅਗਾਊਂ ਭੁਗਤਾਨ ਅਤੇ ਪਹਿਲਾਂ ਤੋਂ ਰਾਇਲਟੀ ਜਮ੍ਹਾਂ ਕਰਵਾਉਣਾ ਲਾਜ਼ਮੀ ਕੀਤਾ ਗਿਆ ਹੈ। ਇਸ ਦੇ ਨਾਲ ਸਰਕਾਰ ਦਾ ਨੁਕਸਾਨ ਰੁਕਿਆ ਹੈ ਅਤੇ ਗੈਰ ਕਾਨੂੰਨੀ ਖਨਨ ਤੇ ਪ੍ਰਭਾਵਸ਼ਾਲੀ ਕੰਟਰੋਲ ਹੋਏਗਾ। ਦੱਸ ਦਈਏ ਕਿ ਹੁਣ ਵਾਤਾਵਰਣੀ ਮਨਜ਼ੂਰੀ ਦੀ ਜ਼ਿੰਮੇਵਾਰੀ ਬੋਲੀ ਲਗਾਉਣ ਵਾਲੇ ਦੀ ਹੋਏਗੀ। ਖਨਨ ਪੱਟੇ ਦੀ ਮਿਆਦ ਪੰਜ ਸਾਲ ਕਰ ਦਿੱਤੀ ਗਈ ਹੈ ਅਤੇ ਚਰਨਬੱਧ ਤਰੀਕੇ ਦੇ ਨਾਲ ਸੌ ਤੋਂ ਵੱਧ ਨਵੀਆਂ ਸਾਈਟਾਂ ਨਿਲਾਮੀ ਦੇ ਵਿੱਚ ਲਿਆਂਦੀਆਂ ਜਾਣਗੀਆਂ। ਸੀ ਆਰ ਐਮ ਐਸ ਅਤੇ ਐਲ ਐਮ ਐਸ ਵਰਗੀਆਂ ਨਵੀਆਂ ਪ੍ਰਣਾਲੀਆਂ ਦੇ ਨਾਲ ਇਹ ਸੁਧਾਰ ਪੰਜਾਬ ਦੇ ਖਨਨ ਸੈਕਟਰ ਦੀ ਤਸਵੀਰ ਬਦਲ ਦੇਣਗੇ। ਗੈਰ ਕਾਨੂੰਨੀ ਖਨਨ ਰੁਕੇਗਾ, ਇਕੱਠੇਦਾਰੀ ਖਤਮ ਹੋਏਗੀ ਅਤੇ ਖਣਿਜ ਸਰੋਤਾਂ ਦੀ ਵਰਤੋਂ ਹੁਣ ਮਾਫੀਆ ਨਹੀਂ, ਸਗੋਂ ਲੋਕਾਂ ਦੇ ਹਿੱਤਾਂ ਦੇ ਵਿੱਚ ਹੋਏਗੀ।